NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਡੇਰਾ ਬਾਬਾ ਨਾਨਕ ਦੇ ਉਹ ਪਿੰਡ ਖੇਤਰ ਜਿੱਥੇ ਹਾਲੀਆ ਭਾਰੀ ਵਰਖਾ ਕਾਰਨ ਹੜ੍ਹ ਨੇ ਖੇਤ ਤਬਾਹ ਕਰ ਦਿੱਤੇ, ਫਸਲਾਂ ਬਹਾ ਦਿੱਤੀਆਂ ਅਤੇ ਬੇਸ਼ੁਮਾਰ ਪਰਿਵਾਰਾਂ ਦੀ ਰੋਜੀ ਰੋਟੀ ਹਿਲਾ ਕੇ ਰੱਖ ਦਿੱਤੀ, ਉਹਨਾਂ ਲਈ ਸਿਵਲ ਸਰਜਨ ਦਫ਼ਤਰ ਲੁਧਿਆਣਾ ਦੇ ਸਟਾਫ ਵੱਲੋਂ ਇੱਕ ਬਹੁਤ ਹੀ ਦਿਲਕਸ਼ ਪਹਿਲ ਕੀਤੀ ਗਈ ਹੈ। ਇਸ ਮਨੁੱਖਤਾ ਭਰੀ ਕੋਸ਼ਿਸ਼ ਤਹਿਤ ਸਟਾਫ ਮੈਂਬਰਾਂ ਨੇ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਖਾਦ ਦਾਨ ਕੀਤੀ ਹੈ, ਤਾਂ ਜੋ ਉਹ ਆਪਣੇ ਖਰਾਬ ਹੋ ਚੁੱਕੇ ਖੇਤਰਾਂ ਨੂੰ ਦੁਬਾਰਾ ਜਿਉਂਦਾ ਕਰ ਸਕਣ ਅਤੇ ਆਪਣੀ ਜ਼ਿੰਦਗੀ ਨੂੰ ਮੁੜ ਪਟਰੀ ਤੇ ਲਿਆ ਸਕਣ। ਸਿਵਲ ਸਰਜਨ ਲੁਧਿਆਣਾ ਡਾਕਟਰ ਰਮਨਦੀਪ ਕੌਰ ਨੇ ਇਸ ਮੁਸ਼ਕਲ ਵੇਲੇ ਸਟਾਫ ਵੱਲੋਂ ਅੱਗੇ ਆਉਣ ਤੇ ਆਪਣੇ ਡੂੰਘੇ ਮਨੋਂ ਧੰਨਵਾਦ ਅਤੇ ਮਾਣ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਕਿਹਾ ਕਿ ਜਦੋਂ ਕੁਦਰਤ ਸਾਡੀ ਪਰਖ ਲੈਂਦੀ ਹੈ ਤਾਂ ਮਨੁੱਖਤਾ ਨੂੰ ਹੋਰ ਮਜ਼ਬੂਤੀ ਨਾਲ ਖੜ੍ਹਾ ਹੋਣਾ ਪੈਂਦਾ ਹੈ। ਸਾਡੇ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹਨ। ਅੱਜ ਜਦੋਂ ਉਹ ਇਸ ਦਰਦਨਾਕ ਆਫਤ ਤੋਂ ਉੱਭਰਨ ਦੀ ਜੱਦੋ-ਜਹਿਦ ਕਰ ਰਹੇ ਹਨ, ਤਾਂ ਉਹਨਾਂ ਦੇ ਨਾਲ ਖੜ੍ਹਾ ਹੋਣਾ ਸਾਡੀ ਨੈਤਿਕ ਜ਼ਿੰਮੇਵਾਰੀ ਹੈ। ਮੈਨੂੰ ਆਪਣੇ ਸਟਾਫ ਤੇ ਮਾਣ ਹੈ ਕਿ ਉਹਨਾਂ ਨੇ ਇੰਨੀ ਸੱਚਾਈ ਅਤੇ ਦਿਲੋਂ ਭਾਵਨਾ ਨਾਲ ਯੋਗਦਾਨ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਪਹਿਲ ਸਿਹਤ ਵਿਭਾਗ ਦੀ ਉਸ ਸੇਵਾ ਭਾਵਨਾ ਨੂੰ ਦਰਸਾਉਂਦੀ ਹੈ ਜੋ ਕੇਵਲ ਬਿਮਾਰਾਂ ਦਾ ਇਲਾਜ ਕਰਨ ਤੱਕ ਸੀਮਤ ਨਹੀਂ, ਸਗੋਂ ਦੁਖੀ ਸਮਾਜਾਂ ਦੇ ਜ਼ਖਮ ਭਰਨ ਲਈ ਵੀ ਸਮਰਪਿਤ ਹੈ। ਇਸ ਦਿਨ ਇਸ ਦਾਨ ਮੁਹਿੰਮ ਵਿੱਚ doctor Vivek Kataria, assistant civil surgeon, doctor Harpreet Singh, ਜ਼ਿਲ੍ਹਾ ਟੀਕਾਕਰਨ ਅਫਸਰ, doctor Seema, S M I mobile unit, doctor Jagdeep Kaur, D D H O Rajinder Singh, deputy mass media ਅਫਸਰ ਸਤਿੰਦਰ ਸਿੰਘ, ਮਲਟੀਪਰਪਜ਼ ਹੈਲਥ ਵਰਕ ਸੁਪਰਵਾਈਜ਼ਰ ਸਰਬਜੀਤ ਸਿੰਘ, M P H S Gurpreet Singh Vaid, Navdeep Kaur, Darbara Singh superintendent ਅਤੇ ਹੋਰ ਬਹੁਤ ਸਾਰੇ ਅਧਿਕਾਰੀ ਅਤੇ ਕਰਮਚਾਰੀ ਹਾਜ਼ਰ ਸਨ, ਜਿਨ੍ਹਾਂ ਨੇ ਮਨੁੱਖਤਾ ਦੇ ਨਾਮ ਤੇ ਇਕਜੁੱਟ ਹੋ ਕੇ ਸਹਿਯੋਗ ਦਿੱਤਾ ਹੈ। ਸਿਵਲ ਸਰਜਨ ਦਫ਼ਤਰ ਨੇ ਯਕੀਨ ਦਿਵਾਇਆ ਕਿ ਉਹ ਰਾਹਤ ਅਤੇ ਪੁਨਰਵਾਸ ਲਈ ਆਪਣਾ ਯੋਗਦਾਨ ਜਾਰੀ ਰੱਖੇਗਾ ਅਤੇ ਲੋਕਾਂ ਅਤੇ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਕਿ ਉਹ ਅੱਗੇ ਆ ਕੇ ਇਹਨਾਂ ਪ੍ਰਭਾਵਿਤ ਪਰਿਵਾਰਾਂ ਦੀ ਉਮੀਦ ਨੂੰ ਮੁੜ ਜਗਾਉਣ ਅਤੇ ਉਹਨਾਂ ਦੇ ਭਵਿੱਖ ਨੂੰ ਦੁਬਾਰਾ ਨਿਰਮਾਣ ਕਰਨ ਵਿੱਚ ਸਹਿਯੋਗ ਕਰਨ।